ਉੱਨਤੀ ਲਿਆਉਣ ਵਾਲੀ ਗੱਲ ਏ। ਇਹ ਗੁਰੂ ਗੁਰੂ ਜਪ ਕੇ ਪਤਾ ਲੱਗੇਗਾ, ਅੰਦਰੋਂ ਅਗਿਆਨ ਚਲਾ ਜਾਏਗਾ, ਗਿਆਨ ਪ੍ਰਕਾਸ਼ ਹੋ ਜਾਵੇਗਾ। ਇਸ ਕਰਕੇ ਮਹਾਰਾਜ ਕਹਿੰਦੇ, ਮੇਰੇ ਮਨ ਜਪੀਏ ਹਰ ਭਗਵੰਤਾ। ਓਏ ਮੇਰੇ ਮਨਾ, ਐਸੇ ਭਗਵੰਤ ਨੂੰ, ਪਰਮਾਤਮਾ ਨੂੰ, ਭਗਵਾਨ ਨੂੰ ਜਪਣਾ ਕਰੀਏ, ਆਰਾਧਨਾ ਕਰੀਏ। ਨਾਮ ਦਾਨ ਦੇ ਜਨ ਆਪਣੇ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਹੇ ਅਕਾਲ ਪੁਰਖ ਵਾਹਿਗੁਰੂ, ਆਪਣੇ ਜਨ, ਆਪਣੇ ਸੇਵਕਾਂ ਨੂੰ ਨਾਮ ਦਾ ਦਾਨ ਦਿਓ, ਨਾਮ ਦੀ ਦਾਤ ਬਖਸ਼ੋ, ਕਿਰਪਾ ਕਰੋ। ਤੇ ਜਦੋਂ ਨਾਮ ਦੀ ਦਾਤ ਬਖਸ਼ੋਗੇ ਨਾ, ਦੂਖ ਦਰਦ ਕਾ ਹੰਤਾ, ਜਿਹੜਾ ਤੇਰਾ ਨਾਮ ਹੈ ਨਾ, ਨਾਮ ਵਾਹਿਗੁਰੂ, ਇਹ ਦੁੱਖਾਂ ਦਾ ਤੇ ਦਰਦਾਂ ਦਾ ਹੰਤਾ ਮੈਨੇ ਨਾਸ਼ਕ ਹੈ। ਨਾਮ ਤੇਰਾ ਦੁੱਖਾਂ ਦਾ ਤੇ ਪਾਪਾਂ ਦਾ ਨਾਸ਼ ਕਰ ਦੇਵੇਗਾ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਬਾਣੀ ਹੀ ਨਾਮ, ਨਾਮ ਹੀ ਬਾਣੀ ਆ, ਬਾਣੀ ਹੀ ਗੁਰੂ ਤੇ ਗੁਰੂ ਹੀ ਬਾਣੀ ਆ। ਮਹਾਰਾਜ ਕਹਿੰਦੇ, ਉਹ ਦੁੱਖਾਂ ਤੇ ਦਰਦਾਂ ਦਾ ਨਾਸ਼ ਕਰਨ ਵਾਲੀ ਬਾਣੀ ਆ, ਉਹਨੂੰ ਜਪ, ਉਹਨੂੰ ਰਾਧ, ਹਿਰਦੇ ਦੇ ਵਿੱਚੋਂ ਦੁੱਖ ਨਾਸ਼ ਹੋ ਜਾਣਗੇ। ਜਿਸ ਨੂੰ ਨਾਮ ਦਾਨ ਕਰੇ ਸੋ ਪਾਏ, ਗੁਰ ਸਬਦੀ ਮੇਲਾਇੰਦਾ। ਮਹਾਰਾਜ ਗੁਰੂ ਦੇ ਸ਼ਬਦ ਦੁਆਰਾ ਉਹਨੂੰ ਆਪਣੇ ਨਾਲ ਮੇਲ ਲੈਣਾ ਹੈ, ਨਾਮ ਦਾ ਦਾਨ ਦੇ ਕੇ ਮਹਾਰਾਜ ਕਿਰਪਾ ਕਰਦੇ। ਜਾ ਕੇ ਘਰ ਸਭ ਕੁਛ ਹੈ ਭਾਈ, ਹੇ ਭਾਈ, ਉਹਦੇ ਕੋਲ ਆ ਜਿਹਦੇ ਘਰ ਵਿੱਚ ਸਭ ਵਸਤੂ ਨੇ। ਤੇ ਸਾਰੀਆਂ ਵਸਤੂ ਤਾਂ ਰਾਜੇ ਦੇ ਘਰ 'ਚ ਵੀ ਨਹੀਂ ਹੁੰਦੀਆਂ, ਕਿਸੇ ਦੇ ਘਰ 'ਚ ਵੀ ਨਹੀਂ ਹੁੰਦੀਆਂ, ਕੋਈ ਨਾ ਕੋਈ ਥੋੜ ਹੁੰਦੀ ਹੈ। ਕਹਿੰਦੇ ਗੁਰੂ ਕੋਲ ਆ, ਅਕਾਲ ਪੁਰਖ ਵਾਹਿਗੁਰੂ ਕੋਲ ਆ, ਮੇਰੇ ਦਾਤੇ ਦੇ ਘਰ ਵਿੱਚ ਆ। ਇੱਥੇ ਤਾਂ ਸਾਹਿਬ ਕਹਿੰਦੇ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਉਹ ਕਿਹੜੀ ਵਸਤੂ ਜਿਹੜੀ ਤੇਰੇ ਘਰ ਵਿੱਚ ਨਾ ਹੋਵੇ? ਘਰ ਤਾਂ ਤੇਰੇ ਸਭ ਕੁਛ ਹੈ, ਤੇਰੇ ਘਰ ਵਿੱਚ ਹਰ ਵਸਤੂ ਹੈ, ਹਰ ਗੱਲ ਦਾ ਜਵਾਬ ਹੈ, ਹਰ ਦਰਦ ਦਾ, ਹਰ ਦੁੱਖ ਦਾ ਦਾਰੂ ਆ। ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇਹ ਸੋ ਪਾਵੈ। ਜਿਹਨੂੰ ਤੂੰ ਤਰੁੱਠ ਕਰਕੇ ਜਿਹੜਾ ਤੇਰੇ ਕੋਲ ਆਇਆ, ਤੇ ਦਾਤਿਆ, ਜਿਹਦੇ ਤੇ ਤੂੰ ਤਰੁੱਠ ਕੇ ਉਹਨੂੰ ਦਾਤ ਬਖਸ਼ਤੀ ਨਾ, ਪ੍ਰਾਪਤ ਉਹਨੂੰ ਹੀ ਅਰੋਗਤਾ ਦੀ ਹੁੰਦੀ, ਰੋਗ ਉਹਦੇ ਕੱਟੇ ਜਾਂਦੇ ਨੇ। ਜਿਹਨੂੰ ਤਰੁੱਠ ਕੇ ਤੂੰ ਕਿਰਪਾ ਕਰਤੀ ਨਾ, ਸੋਗ ਉਸੇ ਦੇ ਕੱਟੇ ਜਾਣੇ। ਜਿਹਦੇ ਤੇ ਤਰੁੱਠ ਕੇ ਰਹਿਮਤ ਤੂੰ ਕਰ ਦਿੱਤੀ ਨਾ, ਆਵਾਗਮਨ ਉਸੇ ਦਾ ਹੀ ਮੁੱਕਣਾ ਹੈ। ਮਹਾਰਾਜ, ਹੋਣੀ ਉਹਦੇ ਤੇ ਜਿਹੜਾ ਤੇਰੇ ਕੋਲ ਆਇਆ, ਜਿਹਤੇ ਤੂੰ ਪ੍ਰਸੰਨ ਹੋ ਗਿਆ। ਮੈਂ ਰੋਨਾ ਆ, ਲਿਲੜੀਆਂ ਕੱਢਦਾ, ਵਿਰਲਾਪ ਕਰਦਾ, ਇਹ ਗੱਲ ਮਾਇਨੇ ਨਹੀਂ ਰੱਖਦੀ, ਕਿਉਂਕਿ ਅੱਜ ਮੈਨੂੰ ਦੁੱਖ ਹੈ, ਮੈਂ ਤਾਂ ਚੰਘਿਆੜਾ ਮਾਰਾਂਗਾ ਹੀ ਮਾਰਾਂਗਾ। ਮਾਇਨੇ ਇਹ ਗੱਲ ਰੱਖਦੀ ਆ ਕਿ ਜਦੋਂ ਦਾਤੇ ਨੇ ਰਹਿਮਤ ਕੀਤੀ, ਜਦੋਂ ਉਹਨੇ ਮਿਹਰ ਭਰੀ ਨਜ਼ਰ ਕੀਤੀ, ਰੋਗ ਉਦੋਂ ਕੱਟਿਆ ਜਾਣਾ ਹੈ। ਮਾਇਨੇ ਇਹ ਰੱਖਦੀ ਏ। ਇਹ ਮਾਇਨੇ ਨਹੀਂ ਰੱਖਦਾ ਮੈਂ ਗੁਰਦੁਆਰੇ ਆਵਾਂ, ਮੰਦਰ ਮਸਜਿਦ ਆਵਾਂ, ਸੇਵ ਕਮਾਵਾਂ ਤੇ ਲੋਕ ਵੇਖਣ, ਬੱਲੇ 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 ਬੱਲੇ, ਇਹਦੇ ਵਰਗਾ ਕਿਹੜਾ ਭਗਤ ਸਿੱਖ ਹੋਣਾ ਆ, ਇੰਨੀ ਸੇਵਾ। ਇਹ ਮਾਇਨੇ ਨਹੀਂ ਰੱਖਦੀ। ਲੋਕ ਕਹਿਣ ਤੈਨੂੰ, ਇਹਦੇ ਨਾਲ ਦੁੱਖ ਨਹੀਂ ਉਹ ਦੂਰ ਹੋਣੇ, ਦਾਤੇ ਦੀ ਨਜ਼ਰ ਵਿੱਚ ਆ ਜਾਵੇਂ। ਸੇਵਾ, ਸਿਮਰਨ, ਬਾਣੀ, ਸਤ ਸੰਗਤ, ਇਹ ਸਭੋ ਕੁਝ ਕਥਾ ਕੀਰਤਨ ਕਰਨਾ ਸੁਣਨਾ ਇਸ ਲਈ ਆ ਕਿ ਦਾਤਾ ਸਾਡੇ ਤੇ ਪ੍ਰਸੰਨ ਹੋ ਜਾਵੇ, ਦਾਤਾ ਪ੍ਰਸੰਨ ਹੋਵੇ ਇਸ ਲਈ ਆ। ਇਸ ਲਈ ਨਹੀਂ ਕਿ ਲੋਕ ਪ੍ਰਸੰਨ ਹੋਣ। ਗੁਸਤਾਖੀ ਮਾਫ, ਅੱਜ ਬਹੁਤਾਤ ਅੰਦਰ ਧਰਮ ਨੂੰ ਨਾ ਕਮਾਉਣ ਲਈ ਲੋਕਾਂ ਨੂੰ ਦਿਖਾਵਾ ਕੀਤਾ ਜਾਂਦਾ, ਉਹ ਰੱਬ ਨੂੰ ਪ੍ਰਵਾਨ ਨਹੀਂ। ਦਿਖਾਵਾ ਰੱਬ ਨੂੰ ਪ੍ਰਵਾਨ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਕਰਮ ਧਰਮ ਪਾਖੰਡ ਜੋ ਦੀਸੈ, ਦਿਸਦਾ ਦਿਖਾਵਾ ਪਖੰਡ ਏ, ਪਖੰਡ ਕਰਦਾ। ਕਰਮ ਧਰਮ ਪਾਖੰਡ ਜੋ ਦੀਸੈ, ਤਿਨ ਜਮ ਜਾ ਗਾਤੀ ਲੂਟੈ। ਉਹ ਲੁੱਟਿਆ ਪੁੱਟਿਆ ਹੀ ਜਾਣਾ, ਪੱਲੇ ਕੁਝ ਨਹੀਂ ਪੈਣਾ। ਉਹ ਕੁਝ ਕਰ ਦਾਤਾ ਪ੍ਰਸੰਨ ਹੋਵੇ। ਲੋਕਾਂ ਨਾ ਸਲਾਹੇ ਜੋ ਮਰ ਵੰਝਸੀ। ਜਿਹੜੇ ਅੱਜ ਸਲਾਹੁੰਦੇ ਨੇ, ਕੱਲ੍ਹ ਨੂੰ ਨਿੰਦਣਗੇ ਵੀ। ਇਹ ਤਾਂ ਬੰਦੇ ਦੇ ਖਿਆਲ ਨੇ। ਅੱਜ ਜਿਹਨੂੰ ਸਲਾਹੁੰਦਾ ਹੈ, ਕੱਲ੍ਹ ਨੂੰ ਇਹਦੀ ਕੋਈ ਮਨੋਰਥ ਉਹਦੇ ਤੋਂ ਨਾ ਪੂਰਿਆ ਜਾਂ ਇਹਦੀ ਗੱਲ ਕਿਤੇ ਉਹਨੇ ਕੱਟਤੀ ਜਾਂ ਇਹਦੀ ਗੱਲ ਨਾ ਮੰਨੀ, ਉਸੇ ਵੇਲੇ ਉਸ ਬੰਦੇ ਦੀ ਨਿਖੇਧੀ ਕਰਨ ਲੱਗ ਪਏਗਾ। ਮਹਾਰਾਜ ਕਹਿੰਦੇ, ਦਾਤੇ ਦੀ ਨਜ਼ਰ ਵਿੱਚ ਤੂੰ ਆ ਗਿਆ ਨਾ, ਤੇ ਦੁਨੀਆ ਭਾਵੇਂ ਸਾਰੀ ਇੱਕ ਪਾਸੇ ਹੋ ਜਾਵੇ, ਉਹਦਾ ਵਾਲ ਵਿੰਗਾ ਨਹੀਂ ਕਰ ਸਕਦੀ ਜੇ ਦਾਤੇ ਦੀ ਨਜ਼ਰ 'ਚ ਆ ਗਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਮਹਾਰਾਜ ਤੂੰ ਉਹਦੇ ਦੁੱਖ ਦਰਦ ਦੂਰ ਕਰ ਦੇਣਾ ਹੈ। ਜਾ ਕੇ ਘਰ ਸਭ ਕੁਝ ਹੈ ਭਾਈ, ਉਹ ਭਰਾਵਾ ਉਹਦੇ ਕੋਲ ਆ।
ਜਿਹਦੇ ਕੋਲੋਂ ਤੈਨੂੰ ਸਾਰੀਆਂ ਵਸਤੂ ਇੱਕੇ ਥਾਂਵੋਂ ਮਿਲ ਜਾਣੀਆਂ ਨੇ। ਐਸੀ ਵਸਤੂ ਕੋਈ ਅਦੇਹ ਹੈ ਹੀ ਨਹੀਂ ਜਿਹੜੀ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਨਾ ਹੋਵੇ। ਇਹ ਵੱਖਰੀ ਬਾਤ ਏ, ਸਾਨੂੰ ਲੈਣ ਦਾ ਤਰੀਕਾ ਨਹੀਂ। ਔਰ ਕਦੋਂ ਮਿਲਣੀ ਹੈ, ਦਾਤੇ ਨੇ ਕਦੋਂ ਤਰੁੱਠ ਕੇ ਉਹ ਦਾਤ ਦੇਣੀ, ਇਹ ਉਹਦੀ ਮਰਜ਼ੀ। ਮੰਗਦੇ ਤਾਂ ਅਸੀਂ ਰੋਜ਼ ਹੀ ਆ, ਪਰ ਕਦੋਂ? ਹੁਣ ਆਪਣੇ ਦਰਵਾਜ਼ੇ ਤੇ ਮੰਗਤਾ ਆਉਂਦਾ ਨਾ, ਉਹ ਕਹਿੰਦਾ ਮੈਂ ਮਰ ਗਿਆ ਭੁੱਖਾ ਓਏ, ਮੈਂ ਲੁੱਟਿਆ ਗਿਆ ਓਏ, ਸਿਆਲ ਦੇ ਦਿਨ ਓਏ, ਜੁੱਤੀ ਵੀ ਹੈ ਨਹੀਂ ਜੀ ਓਏ, ਗਰਮ ਕੱਪੜਾ ਵੀ ਹੈ ਨਹੀਂ ਜੀ ਓਏ, ਮੈਂ ਚਾਹ ਵੀ ਨਹੀਂ ਦੇ ਪੀਤੀ ਓਏ, ਮੇਰੇ ਕੋਲ ਦੋ ਦਮੜੀਆਂ ਵੀ ਹੈ ਨਹੀਂ। ਤੇ ਆਪਾਂ ਤਾਂ ਉਹੀ ਦਿੰਨੇ ਨਾ ਜਿਹੜਾ ਆਪਾਂ ਨੂੰ ਚੰਗਾ ਲੱਗੇ। ਕੋਈ ਚੱਪਲ ਪਵਾ ਦਿੰਦਾ, ਲੀੜੇ ਨਹੀਂ ਦਿੰਦਾ, ਕੋਈ ਰੋਟੀ ਖਵਾ ਦਿੰਦਾ, ਕੋਈ ਕਹਿੰਦਾ ਚਾਹ ਪੀਣੀ ਪੀ ਲੈ, ਨਹੀਂ ਤੇ ਡੰਡੀ ਲੱਗ। ਕਿੰਨੀਆਂ ਗੱਲਾਂ ਕਰਦਾ। ਆਪਾਂ ਉਦੋਂ ਦੇਣਾ ਹੈ ਜਦੋਂ ਆਪਣੇ ਮਨ ਵਿੱਚ ਰਹਿਮ ਆਈ, ਤੇ ਦਾਤੇ ਨੇ ਵੀ ਉਦੋਂ ਦੇਣਾ ਹੈ ਜਦੋਂ ਇਹਦੇ ਮਨ ਵਿੱਚ ਰਹਿਮ ਆਈ। ਜਿਵੇਂ ਮੰਗਤਾ ਆਪਣੇ ਦਰ ਤੇ ਆ ਕੇ ਲਿੱਲੜੀਆਂ ਕੱਢਦਾ ਹੈ ਨਾ, ਤੇ ਆਪਾਂ ਪਤਾ ਨਹੀਂ ਕੀ ਕੀ ਉਹਦੇ ਚ ਫਿਰ ਅੱਗੋਂ ਵੇਖਦੇ ਕਿੰਨੀ ਉਹਨੂੰ, ਉਹ ਵਿਚਾਰਾ ਮਰਦਾ ਤਾਂ ਭੁੱਖ ਨਾਲ ਰੋਟੀ ਨਾਲ ਮੰਗ ਰਿਹਾ ਹੁੰਦਾ, ਉਹਨੂੰ ਅੱਗੋਂ ਫਿਰ ਸਿੱਖਿਆ ਦੇਣ ਲੱਗ ਜਾਂਦੇ, ਉਹਦੇ ਤੇ ਪੀਰੀਅਡ ਲਾਉਣ ਲੱਗ ਜਾਂਦੇ, ਬਈ ਹੁਣ ਇਹਦੀ ਤਾਂ ਮੈਂ ਕਲਾਸ ਲਾਵਾਂ, ਇਹਨੂੰ ਮੈਂ ਸਮਝਾਵਾਂ। ਉਹ ਭੁੱਖੇ ਲਈ ਸਭ ਕੁਝ ਭੋਜਨ ਆ, ਉਹਨੂੰ ਕੁਝ ਨਹੀਂ ਸੁੱਝਦਾ। ਪਹਿਲਾਂ ਪੇਟ ਦੀ ਭੁੱਖ ਮਿਟਾ ਉਹਦੀ। ਦੁੱਖ ਜਿਹੜਾ ਰੋਗੀ ਆ ਉਹਦਾ ਪਹਿਲਾਂ ਰੋਗ ਦਾ ਇਲਾਜ ਕਰਾ, ਉਹਦਾ ਅਸੀਂ ਕਰਾਉਣਾ ਨਹੀਂ। ਗੁਰਮੁਖੋ, ਦਾਤੇ ਨੂੰ ਰਝਾਉਣ ਵਾਸਤੇ ਭਜਨ ਕਰਨਾ ਹੈ ਕਿ ਦੁਨੀਆ ਨੂੰ ਰਝਾਉਣ ਲਈ ਨਹੀਂ। ਸੇਵਾ ਦਾਤੇ ਲਈ ਕਰਨੀ ਹੈ, ਦੁਨੀਆ ਲਈ ਨਹੀਂ। ਇਹ ਮਤ ਕਹੋ ਕਿ ਫਲਾਨੇ ਵੇਖੇ ਫਲਾਨੇ ਨੇ ਕੀ ਕੀਤਾ, ਨਹੀਂ, ਮੈਂ ਕੀ ਕਰਨਾ, ਮੇਰਾ ਕੀਤਾ ਮੈਨੂੰ ਮਿਲਣਾ ਹੈ। ਜਿਹੜਾ ਦੂਜਾ ਕਰਦਾ ਹੈ ਉਹ ਉਹਦਾ ਜਿਹੋ ਜਿਹਾ ਬੀਜਦਾ ਉਹਨੂੰ ਵੱਢਣਾ ਪੈਣਾ ਹੈ। ਮਹਾਰਾਜ ਤੇਰੇ ਘਰ ਵਿੱਚ ਸਭ ਕੁਝ ਹੈ। ਨੌ ਨਿੱਧ ਭਰੇ ਭੰਡਾਰਾ, ਨੌ ਨਿਧੀਆਂ ਦੇ ਭੰਡਾਰੇ ਭਰੇ ਪਏ ਨੇ, ਉਹ ਖਜ਼ਾਨੇ ਭਰੇ ਨੇ ਦਾਤਾ ਸਾਹਿਬ, ਕਦੇ ਮੁੱਕਣ ਵਾਲੇ ਨਹੀਂ, ਅਮੁੱਕ ਨੇ। ਤਿਸ ਕੀ ਕੀਮਤ ਨਾ ਪਵੈ ਭਾਈ, ਉਹਨਾਂ ਖਜ਼ਾਨਿਆਂ ਦੀ ਗਿਣਤੀ ਮਿੰਤੀ ਕੋਈ ਨਹੀਂ ਕਰ ਸਕਦਾ ਕਿੰਨਾ ਕੁ ਹੈ। ਉੱਚਾ ਅਗਮ ਅਪਾਰਾ, ਉਹ ਉੱਚਾ ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੇ ਗੁਣ ਤੇਰੇ। ਉਹ ਉੱਚਾ ਹੈ, ਅਗਮ ਮਨ ਦੀ ਗਮਤਾ ਤੋਂ ਪਰੇ। ਅਗਮ ਆ ਪਲੱਸ ਗਮ, ਗਮ ਮੈਨਾ ਹੁੰਦਾ ਖੌਫ, ਡਰ, ਭੈ। ਪਰਮਾਤਮਾ ਜਿਹੜਾ ਹੈ ਇਹਦੇ ਤੋਂ ਰਹਿਤ ਉਹਨੂੰ ਕਿਸੇ ਦਾ ਡਰ ਨਹੀਂ, ਕਿਸੇ ਤੋਂ ਭੈ ਭੀਤ ਨਹੀਂ ਹੁੰਦਾ। ਅਗਮ ਪਹੁੰਚ, ਡਰ ਤੋਂ ਰਹਿਤ, ਪਾਰਾਵਾਰ ਤੋਂ ਪਰੇ, ਬੇਅੰਤ ਗੁਣਾਂ ਦਾ ਮਾਲਕ ਏ। ਮਹਾਰਾਜ ਸਾਹਿਬ ਕਹਿੰਦੇ ਮੈਂ ਪੇਖਿਓ ਰੀ ਉੱਚਾ ਮੋਹਨ, ਸਭ ਤੇ ਉੱਚਾ, ਉਹਦੇ ਵਰਗਾ ਕੋਈ ਨਹੀਂ। ਉਹ ਦਾਤਾ ਹੈ ਜੀਅ ਜੰਤ ਪ੍ਰਤਪਾਲਦਾ ਭਾਈ, ਐਸਾ ਦਾਤਾ ਅਸੀਂ ਤਾਂ ਕਿਸੇ ਨੂੰ ਚਾਰ ਵਾਰੀ ਪ੍ਰਸ਼ਾਦਾ ਛਕਾ ਦਈਏ ਨਾ ਤੇ ਫਿਰ ਦੱਸਦੇ ਹਾਂ, ਜਾਂ ਕਿਤੇ ਲੰਗਰ 'ਚ ਹਿੱਸਾ ਪਾ ਦਈਏ ਫਿਰ ਦੱਸਣਾ ਹੁੰਦਾ ਹੈ, ਤੇ ਜੇ ਕਿਤੇ ਭੁੱਲ ਕੇ ਮੋਹਰੀ ਹੋ ਕੇ ਲਵਾ ਦਈਏ ਫਿਰ ਤਾਂ ਪਤਾ ਹੀ ਨਹੀਂ ਲੱਗਦਾ ਵੀ ਸਾਡਾ ਸਰੀਰ ਕਿੰਨਾ ਕੁ ਜਿਹੜਾ ਹਵਾ ਨਾਲ ਭਰ ਗਿਆ। ਉਹ ਕਹਿੰਦੇ ਉਹ ਦਾਤੇ ਅੱਲੇ ਵੇਖ, ਉਹ ਮਨੁੱਖਾਂ ਤੋਂ ਲੈ ਕੇ ਦੈਂਤ, ਪਸ਼ੂ, ਪੰਛੀ, ਕੀੜੇ ਮਕੌੜੇ ਪੱਥਰਾਂ 'ਚ ਕਿੰਨਿਆਂ ਕਦੇ ਤਾਈਂ ਪਾਲਦਾ ਹੈ। ਉਹਨੇ ਕਦੇ ਆਵਾਜ਼ਾਂ ਦੇ ਕੇ ਸੁਣਾਇਆ ਹੈ? ਆ ਕਿੰਨੇ ਮਨੁੱਖ ਨੇ ਜਿਹੜੇ ਰੱਬ ਨੂੰ ਗਾਲੀ ਗਲੋਚ ਕਰਦੇ ਨੇ, ਉਹਨਾਂ ਨੂੰ ਰੋਜੀ ਦਿੰਦਾ। ਕਦੇ ਕਿਹਾ ਓਏ ਮੈਂ ਤਾਂ ਤੈਨੂੰ ਰੋਜੀ ਦੇਣਾ? ਆਪਾਂ ਕਿਸੇ ਦੇ ਘਰੇ ਇੱਕ ਦਿਨ ਭੋਜਨ ਦੇ ਦਈਏ ਤੇ ਉਹ ਮੰਦਾ ਚੰਗਾ ਬੋਲੇ ਤੇ ਉਹਨੂੰ 32 ਵੇਰ ਸੁਣਾਉਣੇ ਆ, ਉਹ ਤੈਨੂੰ ਮੈਂ ਫਲਾਣੇ ਟਾਈਮ ਤੇ ਰੋਟੀ ਦਿੱਤੀ ਸੀ, ਤੂੰ ਮੈਨੂੰ ਕਰੇਗਾ, ਤੂੰ ਮੈਨੂੰ ਸਿੱਖਿਆ ਦੇਵੇਂਗਾ। ਪਰਮਾਤਮਾ ਨੇ ਨਹੀਂ ਕਿਹਾ। ਉਹ ਕਹਿੰਦੇ ਜੋ ਮੈਂ ਕਰਨਾ ਉਹ ਮੈਂ ਕਰਦਾ, ਜੋ ਤੂੰ ਕਰੇਗਾ ਉਹਦਾ ਲੇਖਾ ਤੈਨੂੰ ਦੇਣਾ ਪੈਣਾ ਹੈ, ਦੇਣਾ ਹੀ ਪੈਣਾ ਹੈ, ਔਰ ਤੈਨੂੰ ਦੇਣਾ ਪੈਣਾ। ਉਹ ਪਰਮਾਤਮਾ ਐਡਾ ਵੱਡਾ ਹੈ, ਜੀ ਜੰਤ, ਜਿੰਨੇ ਜੀਵ ਜੰਤੂ ਨੇ ਸਾਰਿਆਂ ਨੂੰ ਪਾਲਦਾ, ਤੇ ਪਾਲ ਕੇ ਸੁਣਾਉਂਦਾ ਕਿਸੇ ਨੂੰ ਨਹੀਂ, ਦਰਸਾਉਂਦਾ ਕਿਸੇ ਨੂੰ ਨਹੀਂ, ਵਿਖਾਉਂਦਾ ਕਿਸੇ ਨੂੰ ਨਹੀਂ, ਨਿਤ ਨਿਤ ਕਰਦਾ ਸਾਰ। ਇਹ ਨਹੀਂ ਕਿ ਇੱਕ ਦਿਨ, ਨਿਤ ਨਿਤ ਹਰ ਰੋਜ਼ ਉਹਨਾਂ ਦੀ ਸਾਰ ਸੰਭਾਲ ਕਰਦਾ ਹੈ, ਉਹਨਾਂ ਦੀ ਕੇਅਰ ਕਰਦਾ ਹੈ, ਸੰਭਾਲ ਕਰਦਾ ਹੈ ਬਈ ਇਹ ਇਹਨਾਂ ਤੇ ਕੋਈ ਬਿਪਤਾ ਆਦਿ ਨਾ ਬਣੇ, ਇਹਨਾਂ ਨੂੰ ਇਹ ਨਾ ਹੋਵੇ ਅੱਜ ਰੋਜੀ ਮਿਲ ਗਈ ਤੇ ਕੱਲ੍ਹ ਨੂੰ ਨਾ ਮਿਲੇ। ਆਪਣੇ ਘਰਾਂ 'ਚ ਦਾਣੇ ਪਏ ਆ ਨਾ, ਤੇ ਪੰਛੀਆਂ ਦੇ ਕਿਹੜੇ ਪਏ? ਹੁਣ ਠੰਡ ਆ ਗਈ ਆ, ਤੇ ਕਈ ਵਾਰ ਧੁੰਦ ਅੱਗੇ ਪੈਣ ਲੱਗ ਪਈ ਤੇ ਪੰਛੀਆਂ ਨੇ ਕਿਹੜੇ ਪਾਸੇ ਨੂੰ ਜਾਣਾ ਹੈ? ਪਰ ਚਿੰਤਾ ਕੋਈ ਨਹੀਂ, ਉਹਨਾਂ ਨੂੰ ਪਤਾ ਹੈ ਜਿਹੜੇ ਦਾਤੇ ਨੇ ਜੀਵਨ ਦਿੱਤਾ ਹੈ ਨਾ, ਰੋਜੀ ਉਹਨੇ ਦੇ ਹੀ ਦੇਣੀ ਆ, ਤੇ ਰੱਬ ਨੇ ਉਹਨਾਂ ਨੂੰ ਰੋਜੀ ਦੇਣੀ ਹੈ। ਆਪਾਂ ਜੇ ਪੰਛੀਆਂ ਨੂੰ ਦਾਣੇ ਪਾ ਦਿਆਂਗੇ, ਕਿੰਨਿਆਂ ਕੁ ਨੂੰ ਪਾਵਾਂਗੇ? ਪਾਣੀ ਕਿੰਨਿਆਂ ਕੁ ਨੂੰ ਪਿਲਾਵਾਂਗੇ? ਠੀਕ ਹੈ, ਪਰਉਪਕਾਰ ਕਰਨਾ ਜਿੰਨਾ ਕੁ ਅਸੀਂ ਕਰ ਸਕਦੇ ਹਾਂ ਸਾਡਾ ਕੰਮ ਹੈ, ਪਰ ਇਹ ਕਰਕੇ ਕਿਤੇ ਫੁਲਾਵਟ ਵਿੱਚ ਨਾ ਆਉਣਾ ਕਿ ਮੇਰੇ ਵਰਗਾ ਕੌਣ ਹੈ। ਨਹੀਂ ਸੱਜਣਾ, ਪਰਮਾਤਮਾ ਵਰਗਾ ਕੋਈ ਨਹੀਂ, ਤੇਰੇ ਵਰਗੇ ਤਾਂ 32 20 ਮਿਲਣਗੇ, ਪਰਮਾਤਮਾ ਜਿਹਾ ਕੋਈ ਨਹੀਂ। ਉਹ ਸਾਰਿਆਂ ਦੀ ਸਾਰ ਖਬਰ ਲੈਂਦਾ ਹੈ, ਸੰਭਾਲ ਕਰਦਾ ਹੈ ਕਿ ਕਿਸੇ ਨੂੰ ਕੋਈ ਦੁੱਖ ਨਾ ਹੋਵੇ, ਰੋਗ ਨਾ ਹੋਵੇ, ਕਿਸੇ ਦੇ ਕੋਈ ਬਿਪਤਾ ਨਾ ਘਟੇ, ਕੋਈ ਭੁੱਖਾ ਨਾ ਮਰੇ। ਉਹ ਸਾਰਿਆਂ ਦੇ ਤਾਈਂ ਰੋਜੀ ਦਿੰਦਾ ਹੈ, ਰੋਜੀ ਦੇਹੰਦ ਹੈ। ਸੈਲ ਪੱਥਰ ਮੈਂ ਜੰਤੂ ਪਾਏ, ਤਾ ਕਾ ਰਿਜਕ ਆਗੇ ਕਰ ਧਰਿਆ। ਉਹ ਤਾਂ ਪੱਥਰ ਵਿੱਚ ਭੋਜਨ, ਪੱਥਰ ਵਿੱਚ ਰਹਿਣ ਵਾਲੇ ਕੀੜੇ ਮਕੌੜਿਆਂ ਨੂੰ ਪਹੁੰਚਾਉਂਦਾ ਹੈ।
ਉੱਥੇ ਤੇ ਮਨੁੱਖ ਦੀ ਤਾਂ ਉੱਥੇ ਪਹੁੰਚ ਹੀ ਨਹੀਂ। ਪਹਿਲੀ ਗੱਲ ਤਾਂ ਸਾਨੂੰ ਪਤਾ ਹੀ ਨਹੀਂ ਕਿਹੜਾ ਕੀੜਾ ਕਿੱਥੇ ਬੈਠਾ ਹੈ। ਅਸੀਂ ਇੱਕ ਦੋ ਨੂੰ ਹੀ ਛਕਾ ਕੇ ਫਿਰ ਫੁਲਾਵਟ ਵਿੱਚ ਆ ਜਾਂਦੇ। ਮਹਾਰਾਜ ਕਹਿੰਦੇ ਨਹੀਂ, ਤੂੰ ਰੱਬ ਦਾ ਪਿਆਰਾ ਹੈ ਨਾ, ਤੇ ਰੱਬ ਵਾਲਾ ਗੁਣ ਤੇਰੇ 'ਚ ਘਟਣਾ ਚਾਹੀਦਾ ਹੈ, ਉਹਦੇ ਵਾਲਾ। ਤਾਂ ਹੀ ਰੱਬ ਨੂੰ ਮਿਲਾਂਗੇ ਜਦੋਂ ਉਹ ਗੁਣ ਹੋਏ। ਉਹ ਲਿਆ ਇੱਕ ਵਿਦਿਆਰਥੀ ਨੇ ਪ੍ਰੋਫੈਸਰ ਬਣਨਾ ਹੈ, ਟੀਚਰ ਬਣਨਾ ਹੈ, ਐਡਵੋਕੇਟ ਬਣਨਾ ਹੈ, ਉਹਨੂੰ ਉਹ ਵਿੱਦਿਆ ਪੜ੍ਹ ਕੇ ਉਹ ਗੁਣ, ਉਹ ਚੀਜ਼ਾਂ ਅੰਦਰ ਆਉਣਗੀਆਂ ਤਾਂ ਉਹ ਡਿਗਰੀ ਹਾਸਲ ਕਰੇਗਾ, ਤਾਂ ਹੀ ਉਹ ਉਹਨਾਂ ਚੀਜ਼ਾਂ ਨੂੰ, ਉਹਨਾਂ ਪ੍ਰੋਬਲਮਾਂ ਨੂੰ ਸੋਲਵ ਕਰੇਗਾ। ਜਦੋਂ ਉਹ ਗੁਣ, ਉਹ ਗੱਲਾਂ ਅੰਦਰ ਹੀ ਨਹੀਂ ਉਤਰੀਆਂ ਤੇ ਉਹ ਕੀ ਕਰੇਗਾ? ਕੱਲਾ ਆਖਣ ਦੇ ਨਾਲ ਤਾਂ ਕੁਝ ਨਹੀਂ ਬਣਨਾ, ਅੰਦਰ ਵੀ ਕੁਝ ਹੋਣਾ ਚਾਹੀਦਾ ਹੈ। ਇਸ ਕਰਕੇ ਰੱਬ ਦਾ ਪਿਆਰਾ, ਮੈਂ ਸਿੱਖ ਹਾਂ, ਮੈਂ ਭਗਤ ਹਾਂ, ਮੈਂ ਬੜਾ ਆ ਹਾਂ, ਇਹਦੇ ਨਾਲ ਕੁਝ ਨਹੀਂ ਬਣਨਾ। ਇਹ ਗੁਣ ਰੱਬ ਵਾਲੇ ਹੋਣ, ਰੱਬ ਵਾਲੀਆਂ ਖੂਬੀਆਂ ਹੋਣ। ਜਿਵੇਂ ਬਾਹਰੀ ਡਿਗਰੀ ਮੁਰਾਤਬੇ ਤੇ ਜਾਣ ਲਈ ਅਸੀਂ ਬਾਹਰੀ ਸਿਲੇਬਸ ਸਟੱਡੀ ਕਰਦੇ ਹਾਂ ਨਾ, ਇਹ ਅੰਦਰਲੀ ਦੁਨੀਆ ਦਾ ਵੀ ਸਿਲੇਬਸ ਹੈ, ਉਹ ਵੀ ਹੈ ਪੜ੍ਹਾਈ ਅੰਦਰਲੀ ਵੀ। ਅੰਦਰ ਵੀ ਜਿਵੇਂ ਬਾਹਰਲਾ ਸਿਲੇਬਸ ਰੋਜ਼ ਪੜ੍ਹਨਾ ਪੈਂਦਾ ਹੈ ਨਾ, ਅੰਦਰਲਾ ਵੀ ਸਿਲੇਬਸ ਰੋਜ਼ ਪੜ੍ਹਨਾ ਪੈਂਦਾ ਹੈ, ਰੋਜ਼ ਸਿਮਰਨ ਕਰਨਾ ਪੈਂਦਾ ਹੈ, ਰੋਜ਼ ਆਪਣੇ ਆਪ ਤੇ ਧਿਆਨ ਧਰਨਾ ਪੈਂਦਾ ਹੈ, ਰੋਜ਼ ਅਵਗੁਣਾਂ ਨੂੰ ਦੂਰ ਕਰਨਾ ਪੈਂਦਾ ਹੈ। ਰੋਜ਼ ਜਿਵੇਂ ਵਿਦਿਆਰਥੀ ਅਨਪੜ੍ਹਤਾ ਨੂੰ ਦੂਰ ਕਰਦਾ ਹੈ, ਜਦੋਂ ਪੜ੍ਹਦਾ ਹੈ, ਵਿੱਦਿਆ ਪੜ੍ਹਦਾ, ਅਨਪੜ੍ਹਤਾ ਦੂਰ ਹੁੰਦੀ ਹੈ। ਜਿੱਦਣ ਅਸੀਂ ਗੁਣ ਗ੍ਰਹਿਣ ਕਰਾਂਗੇ, ਔਗਣ ਦੂਰ ਹੁੰਦੇ ਜਾਣਗੇ, ਰੱਬ ਦੇ ਨੇੜੇ ਹੁੰਦੇ ਜਾਵਾਂਗੇ। ਮਹਾਰਾਜ ਕਹਿੰਦੇ ਬਈ ਹਿਰਦੇ ਦੇ ਅੰਦਰ ਉਤਰ, ਉਹ ਸੰਭਾਲ ਕਰਦਾ ਹੈ। ਸਤਿਗੁਰ ਪੂਰਾ ਭੇਟੀਐ ਭਾਈ, ਫੇਰ ਪੂਰਾ ਸਤਿਗੁਰੂ ਜਿਹੜਾ ਹੈ ਨਾ ਸੱਚਾ, ਭੇਟੀਐ ਮਾਇਨਾ ਮਿਲਦਾ ਹੈ। ਫੇਰ ਉਹਦੇ ਨਾਲ ਭੇਟ ਮਾਇਨਾ ਮਿਲਣਾ ਹੁੰਦਾ ਹੈ। ਇੱਕ ਭੇਟ ਹੁੰਦੀ ਆਪਾਂ ਕਿਸੇ ਨੂੰ ਕੋਈ ਗੁਲਦਸਤਾ ਭੇਟ ਕਰਨਾ, ਕੋਈ ਵਸਤੂ ਭੇਟ ਕਰਨੀ। ਇੱਥੇ ਭੇਟ ਮਾਇਨਾ ਆ ਮਿਲਣਾ, ਫੇਰ ਮਿਲਾਪ ਹੁੰਦਾ ਹੈ। ਤੇ ਸ਼ਬਦ ਮਿਲਾਵਣ ਹਾਰ, ਵਿਚਾਲੇ ਵਿਚੋਲਾ ਕੌਣ ਹੈ? ਸ਼ਬਦ, ਉਪਦੇਸ਼। ਉਹਨੂੰ ਕਮਾਏਗਾ, ਉਹ ਸ਼ਬਦ ਤੈਨੂੰ ਨਿਰਗੁਣ ਦੇ ਨਾਲ ਮਿਲਾ ਦੇਵੇਗਾ, ਉਹਦੇ ਨਾਲ ਜੋੜ ਦੇਵੇਗਾ। ਇਹ ਸੱਚੀ ਸਰਕਾਰ ਨੇ ਜੋ ਬਚਨ ਕੀਤੇ ਨੇ ਗੁਰੂ ਅਰਜਨ ਸਾਹਿਬ ਮਹਾਰਾਜ ਨੇ, ਅਸ਼ਟਪਦੀ ਆ ਤੇ ਅਸ਼ਟਪਦੀ ਦੇ 9 ਪਦ ਨੇ, ਆਪਾਂ 2 ਵਿਚਾਰੇ ਆ। ਅੱਗੇ ਜਿਵੇਂ ਸਤਿਗੁਰੂ ਸਮੇਂ ਦੇ ਅਧੀਨ ਆਪਣੇ ਤੇ ਕਿਰਪਾ ਕਰਨਗੇ ਔਰ ਅੱਗੇ ਆਪਾਂ ਕੱਲ੍ਹ ਦੇ ਸਮੇਂ ਅੰਦਰ ਵਿਚਾਰਨ ਦਾ ਯਤਨ ਕਰਾਂਗੇ। ਅੱਜ ਵਿਚਾਰਾਂ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਸਤਿਗੁਰੂ ਆਪ ਸਤਿਗੁਰੂ ਕੀ ਸੰਗਤ ਬਖਸ਼ਣ ਯੋਗ, ਗਰੀਬ ਨਵਾਜ ਕਿਰਪਾ ਕਰਨ ਤੇ ਆਪਾਂ ਯਤਨ ਕਰੀਏ ਗੁਰੂ ਵਾਲੇ ਗੁਣ ਗੁਰੂ ਵਾਲੀਆਂ ਗੱਲਾਂ ਹਿਰਦੇ 'ਚ ਧਾਰਨ ਕਰੀਏ ਤੇ ਨਾਲ ਨਾਲ ਬਾਣੀ ਪੜ੍ਹਿਆ ਕਰੀਏ, ਬਾਣੀ ਸੁਣਿਆ ਕਰੀਏ, ਜਪਿਆ ਕਰੀਏ। ਸਾਡੇ ਅੰਦਰ ਵੀ ਚਾਨਣਾ ਹੋਵੇ, ਸਾਡੇ ਅੰਦਰ ਵੀ ਜਿਹੜੀ ਉਹ ਲਿਆਕਤ, ਉਹ ਪ੍ਰੇਮ, ਸ਼ਰਧਾ ਆਵੇ। ਜਿਹੜਾ ਕਹਿਣ ਦੇ ਨਾਲ ਮੈਂ ਪਹਿਲਾਂ ਵੀ ਬਿਆਨ ਕੀਤਾ ਕੁਝ ਨਹੀਂ ਹੋਣਾ। ਜਦੋਂ ਜਪਾਂਗੇ ਨਾ ਤੇ ਜਪਣ ਵਾਲੇ ਨੂੰ ਹੀ ਪਤਾ ਹੈ। ਜਿਹੜਾ ਹੁਣ ਆਪਾਂ ਕਹੀ ਜਾਈਏ ਭੁੱਖ ਆ, ਤੇ ਭੁੱਖ ਜਿਹੜੀ ਹੈ ਬਹੁਤੇ ਪ੍ਰਕਾਰ ਦੀ ਨਹੀਂ ਕਿ ਮੁਸਲਮਾਨੀ ਭੁੱਖ ਏ, ਹਿੰਦੂ ਭੁੱਖ ਏ, ਜੈਨੀ ਭੁੱਖ ਏ, ਭੁੱਖ ਇੱਕੋ ਹੀ ਹੈ, ਭੁੱਖ ਇੱਕੋ ਹੀ ਹੈ। ਤੇ ਭੁੱਖ ਦਾ ਕੋਈ ਸਰੂਪ ਵਿਖਾ ਸਕਦਾ ਹੈ? ਕੋਈ ਕਹੇ ਬਈ ਭੁੱਖ ਦਾ ਰੰਗ ਕਾਲਾ ਤੇ ਭੁੱਖ ਦਾ ਰੰਗ ਚਿੱਟਾ, ਨਹੀਂ ਨਾ ਦਿਸਦੀ, ਨਾ ਹੀ ਪਿਆਸ ਦਾ ਦਿਸੇ। ਇਸ ਕਰਕੇ ਭੁੱਖ ਉਦੋਂ ਮਿਟਣੀ ਜਦੋਂ ਭੋਜਨ ਕੀਤਾ ਤੇ ਐਨਰਜੀ ਆਉਣੀ, ਤੇ ਜਿਹਨੂੰ ਅੰਦਰ ਐਨਰਜੀ ਆਈ ਪਤਾ ਉਸੇ ਨੂੰ ਲੱਗਣਾ ਹੈ। ਜਿਹਨੇ ਭਜਨ ਕੀਤਾ ਨਾ, ਉਹਦਾ ਆਨੰਦ ਕੀ ਏ, ਉਹਦਾ ਖੇੜਾ ਕੀ ਏ, ਉਹਦਾ ਸਕੂਨ ਕੀ ਏ, ਸ਼ਾਂਤੀ ਕੀ ਏ, ਟਿਕਾਓ ਕੀ ਏ, ਉਸੇ ਨੂੰ ਪਤਾ ਲੱਗਣਾ ਜਿਹੜਾ ਕਰੇਗਾ। ਨਹੀਂ ਤਾਂ ਮੇਰੀ ਤਰ੍ਹਾਂ ਗੱਲਾਂ ਨੇ, ਉੱਥੋਂ ਪੜ੍ਹ ਲਈਆਂ, ਇੱਥੇ ਸੁਣਾਤੀਆਂ, ਉੱਥੇ ਜਾ ਕੇ ਕਿਹਾ ਮੈਂ ਆਪਣਾ ਟਾਈਮ ਪਾਸ ਕੀਤਾ ਹੈ, ਸੁਣਨ ਵਾਲਿਆਂ ਆਪਣਾ ਟਾਈਮ ਪਾਸ ਕੀਤਾ ਹੈ, ਫਿਰ ਤਾਂ ਆ ਹੀ ਰਹਿ ਜਾਂਦਾ। ਇਸ ਕਰਕੇ ਕੁਝ ਨਾ ਕੁਝ ਕਰਿਆ ਕਰੋ, 5-10 ਮਿੰਟ ਚੌਂਕੜਾ ਲਾ ਕੇ ਨਾ ਸਾਰੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਿਆ ਕਰੋ। ਤੜਕੇ ਅੰਮ੍ਰਿਤ ਵੇਲੇ ਉੱਠ ਕੇ ਫਿਰ ਬਾਣੀ ਪੜ੍ਹ ਕੇ ਗੁਰੂ ਗੁਰੂ ਜਪਿਆ ਕਰੋ। ਜੋ ਐਨਰਜੀ ਮਿਲੇਗੀ ਉਹ ਤੁਹਾਨੂੰ ਆਪ ਨੂੰ ਪਤਾ ਲੱਗੇਗਾ। ਗੁਰੂ ਕਿਰਪਾ ਕਰੇ, ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।